ਅੱਜ ਬੰਦੀ ਛੋੜ ਮਤਲਬ ਜਿਹੜਾ ਉਹ ਦਿਹਾੜਾ, ਬਹੁਤ ਪਵਿੱਤਰ ਦਿਹਾੜਾ ਦੀਵਾਲੀ ਆ, ਕੱਲ ਵਿਸ਼ਵਕਰਮਾ ਡੇ ਆ। ਪਹਿਲਾਂ ਤਾਂ ਮੈਂ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਤੇ ਭਾਰਤੀਆਂ ਨੂੰ ਇਹਨਾਂ ਤਿਉਹਾਰਾਂ ਦੀ ਜਿਹੜੀ ਆ ਬਹੁਤ ਬਹੁਤ ਵਧਾਈ ਦਿੰਦਾ। ਬੰਦੀ ਸਿੰਘਾਂ ਦੇ ਸਮੇਤ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਜਿੰਨੇ ਉਹ ਕੈਦੀ ਬੰਦ ਨੇ, ਜਿਨ੍ਹਾਂ ਨੇ ਕੋਰਟ ਕਚਹਿਰੀਆਂ ਵੱਲੋਂ ਜਿਨ੍ਹਾਂ ਨੂੰ ਦਿੱਤੀ ਸਜ਼ਾ ਭੁਗਤ ਚੁੱਕੇ ਆ, ਉਹ ਸਭ ਲੋਕ ਰਿਹਾ ਹੋ ਜਾਣ ਜਿਨ੍ਹਾਂ ਨੇ ਆਪਣੀ ਜੁਰਮ ਦੀ ਸਜ਼ਾ ਭੁਗਤ ਲਈ ਆ। ਇਹੀ ਅਰਦਾਸ ਕੀਤੀ ਹੈ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਕਿ ਉਹਨਾਂ ਨੂੰ ਬਲ ਬਖਸ਼, ਉਹਨਾਂ ਨੂੰ ਮਤਲਬ ਜਿਹੜਾ ਇੰਨਾ ਕੁ ਤਗੜਾ ਕਰ ਦੇ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤਾਂ ਉਹ ਵੀ ਆਪਣੀ ਦੀਵਾਲੀ ਜਿਹੜੇ ਖੁਸ਼ੀ-ਖੁਸ਼ੀ ਮਨਾ ਸਕਣ।
ਦੀਵਾਲੀ ਦੇ ਦਿਹਾੜੇ ਮੌਕੇ ਅੱਜ ਜੋ MLA ਸਾਹਿਬਾਨ ਜੋ ਇੱਥੇ ਪਹੁੰਚੇ ਹੋਏ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ, ਸਾਡੇ ਨਾਲ ਮੌਜੂਦ ਹੈਗੇ ਨੇ ਕੁਲਦੀਪ ਸਿੰਘ ਜੀ ਧਾਲੀਵਾਲ ਜੀ। ਤਾਂ ਧਾਲੀਵਾਲ ਸਾਹਿਬ, ਤੁਸੀਂ ਅੱਜ ਗੁਰੂ ਘਰ ਵਿਖੇ ਆਏ ਹੋ, ਦਰਸ਼ਨਦਾਰੇ ਕੀਤੇ, ਦੀਵਾਲੀ ਦਾ, ਬੰਦੀ ਛੋੜ ਦਿਵਸ ਦਾ ਪਾਵਨ ਦਿਹਾੜਾ ਅੱਜ ਦੇਸ਼ ਭਰ ਦੇ ਵਿੱਚ ਜਿਹੜਾ ਇਸ ਦਿਨ ਨੂੰ ਜਿਹੜਾ ਮਨਾਇਆ ਜਾ ਰਿਹਾ, ਕਿਵੇਂ ਵੇਖਦੇ ਹੋ ਅੱਜ ਤੁਸੀਂ ਗੁਰੂ ਘਰ ਵਿਖੇ ਪਹੁੰਚੇ?
ਅੱਜ ਬੰਦੀ ਛੋੜ ਮਤਲਬ ਜਿਹੜਾ ਉਹ ਦਿਹਾੜਾ, ਬਹੁਤ ਪਵਿੱਤਰ ਦਿਹਾੜਾ ਦੀਵਾਲੀ ਆ, ਕੱਲ ਵਿਸ਼ਵਕਰਮਾ ਡੇ ਆ। ਪਹਿਲਾਂ ਤਾਂ ਮੈਂ ਦੁਨੀਆ ਭਰ ਵਿੱਚ ਵਸਦੇ ਸਿੱਖਾਂ ਤੇ ਭਾਰਤੀਆਂ ਨੂੰ ਇਹਨਾਂ ਤਿਉਹਾਰਾਂ ਦੀ ਜਿਹੜੀ ਆ ਬਹੁਤ ਬਹੁਤ ਵਧਾਈ ਦਿੰਦਾ। ਮੈਂ Sri Darbar Sahib ਮੱਥਾ ਟੇਕਣ ਵਾਸਤੇ ਆਇਆ ਸੀਗਾ। ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਆਇਆ ਕਿ ਮੇਰਾ ਪੰਜਾਬ ਰੰਗਲਾ ਪੰਜਾਬ ਬਣੇ, ਪੰਜਾਬ ਤਰੱਕੀ ਕਰੇ। ਔਰ ਮੈਂ ਦੂਜੀ ਅਰਦਾਸ ਕਰਕੇ ਆਇਆ ਕਿ ਜਿਹੜੇ ਹੜ੍ਹ ਪੀੜਤ ਨੇ, ਜਿਨ੍ਹਾਂ ਦਾ ਐਤਕਾਂ ਨੁਕਸਾਨ ਹੋ ਗਿਆ, ਤੇ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਆ ਕਿ ਗੁਰੂ ਰਾਮਦਾਸ ਇਹਨਾਂ ਹੜ੍ਹ ਪੀੜਤਾਂ ਨੂੰ ਆਪਣੇ ਪੈਰਾਂ ਤੇ ਖੜਾ ਕਰੀ। ਅਗਲੇ ਸਾਲ ਜਦੋਂ ਦੀਵਾਲੀ ਆਵੇ ਤੇ ਉਹ ਵੀ ਆਪਣੀ ਦੀਵਾਲੀ ਜਿਹੜਾ ਉਹ ਖੁਸ਼ੀ-ਖੁਸ਼ੀ ਜਿਹੜਾ ਮਨਾਉਣ। ਐਤਕਾਂ ਦੀ ਦੀਵਾਲੀ ਤੇ ਹੜ੍ਹਾਂ ਨੇ ਉਹਨਾਂ ਦਾ ਵਿਚਾਰਿਆਂ ਦਾ ਲੱਕ ਤੋੜਤਾ। ਸੋ ਇਹ ਵੀ ਇੱਕ ਅਰਦਾਸ ਕੀਤੀ ਹੈ। ਔਰ ਬੜਾ ਚੰਗਾ ਹੋਇਆ ਕਿ ਮੈਨੂੰ ਪਰਕਰਮਾ ਦੇ ਵਿੱਚ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ Sri Darbar Sahib ਦੇ ਹੈੱਡ ਗ੍ਰੰਥੀ ਨੇ, ਉਹ ਵੀ ਮਿਲੇ। ਉਹਨਾਂ ਨੂੰ ਮੈਂ ਕਿਹਾ ਜੀ ਇੱਕ ਅਰਦਾਸ ਫੇਰ ਅੱਜ ਤਾਂ ਪੂਰਾ ਦਿਨ ਰਹਿਣਾ, ਇੱਕ ਅਰਦਾਸ ਇਹਨਾਂ ਹੜ੍ਹ ਪੀੜਤਾਂ ਲਈ ਕਰਿਓ ਕਿ ਹੜ੍ਹ ਪੀੜਤ ਆਪਣੇ ਪੈਰਾਂ ਤੇ ਖੜੇ ਹੋ ਜਾਣ। ਇਹ ਮੈਂ ਦੋ ਅਰਦਾਸਾਂ ਕਰਕੇ।
ਮੰਤਰੀ ਸਾਹਿਬ, ਇਸ ਦੇ ਨਾਲ ਨਾਲ ਜਿਹੜਾ ਜੋ ਬੰਦੀ ਸਿੰਘ ਨੇ ਉਹਨਾਂ ਨੂੰ ਲੈ ਕੇ ਖਾਸ ਤੌਰ ਉੱਤੇ, ਕਿਉਂਕਿ ਸਿੰਘ ਸਾਹਿਬ ਜੀ ਨੇ ਵੀ ਆਖਿਆ, ਰਘਬੀਰ ਸਿੰਘ ਜੀ ਨੇ ਵੀ ਆਖਿਆ ਸੀਗਾ ਕਿ ਸਰਕਾਰ ਨੂੰ ਰਿਹਾ ਕਰਨੇ ਚਾਹੀਦੇ ਨੇ, ਤਾਂ ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ, ਦੇਖੋ ਮੈਂ ਤਾਂ ਕਹਿੰਦਾ ਕਿ ਮੇਰੀ ਮਤਲਬ ਮੰਨਣਾ, ਮੇਰੀ ਗੱਲ ਤੁਸੀਂ ਥੋੜਾ ਧਿਆਨ ਦੇ ਕੇ ਕੇਂਦਰਿਤ ਕਰਿਓ। ਬੰਦੀ ਸਿੰਘਾਂ ਦੇ ਸਮੇਤ ਭਾਰਤ ਦੀਆਂ ਜੇਲ੍ਹਾਂ ਦੇ ਵਿੱਚ ਜਿੰਨੇ ਉਹ ਕੈਦੀ ਬੰਦ ਨੇ, ਜਿਨ੍ਹਾਂ ਨੇ ਕੋਰਟ ਕਚਹਿਰੀਆਂ ਵੱਲੋਂ ਜਿਨ੍ਹਾਂ ਨੂੰ ਦਿੱਤੀ ਸਜ਼ਾ ਭੁਗਤ ਚੁੱਕੇ ਆ, ਜਿਹੜੇ ਬਹੁਤ ਲੋਕ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ 8-8, 10-10 ਸਾਲ ਹੋ ਗਏ, ਉਹਨਾਂ ਦੇ ਨਕਸ਼ੇ ਨਹੀਂ ਪਾਸ ਹੋਣ ਡਏ, ਉਹ ਸਭ ਲੋਕ ਰਿਹਾ ਹੋ ਜਾਣ ਜਿਨ੍ਹਾਂ ਨੇ ਆਪਣੀ ਜੁਰਮ ਦੀ ਸਜ਼ਾ ਭੁਗਤ ਲਈ ਆ, ਕਿਉਂਕਿ ਕੋਰਟ ਕਚਹਿਰੀਆਂ ਜਦੋਂ ਸਜ਼ਾ ਦੇ ਦਿੰਦੀਆਂ, ਬੰਦਾ ਭੁਗਤ ਲੈਂਦਾ, ਤੇ ਉਹਨਾਂ ਨੂੰ ਹੁਣ ਜੇਲ੍ਹਾਂ 'ਚ ਰੱਖਣਾ ਠੀਕ ਨਹੀਂ ਗਾ। ਸਭ ਦੀ ਰਿਹਾਈ ਦੀ ਉਹ ਵੀ ਅਰਦਾਸ ਕੀਤੀ।
ਧਾਲੀਵਾਲ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜੇ ਸੰਗਤ ਤਾਂ ਇੱਥੇ ਹੈਗੀ ਮੌਜੂਦ ਆ, ਦੇਸ਼ ਭਰ 'ਚ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਹੜ੍ਹਾਂ ਦੇ ਵਿੱਚ ਗਏ ਸੀਗੇ, ਸੇਵਾ ਬੜੀ ਕੀਤੀ ਹੈ, ਲੇਕਿਨ ਉਹ ਘਰ ਜਿਨ੍ਹਾਂ ਦੇ ਜਿਹੜੇ ਘਰ ਤਬਾਹ ਹੋ ਗਏ ਨੇ, ਫਸਲਾਂ ਤਬਾਹ ਹੋ ਗਈਆਂ ਨੇ, ਤਾਂ ਉਹਨਾਂ ਦੀ ਕਾਹਦੀ ਦੀਵਾਲੀ? ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਕਾਫੀ ਇਸ ਦੀਵਾਲੀ ਤੇ ਕਾਫੀ ਰੋਸ਼ ਵੀ ਹੋਏਗਾ।
ਨਹੀਂ ਨਹੀਂ, ਉਹਨਾਂ ਦਾ ਰੋਸ ਹੋਊਗਾ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਉਹਨਾਂ ਦਾ ਵਿਚਾਰਿਆਂ ਦਾ ਲੱਕ ਟੁੱਟ ਗਿਆ। ਇਹੀ ਅਰਦਾਸ ਕੀਤੀ ਹੈ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਕਿ ਉਹਨਾਂ ਨੂੰ ਬਲ ਬਖਸ਼, ਉਹਨਾਂ ਨੂੰ ਮਤਲਬ ਜਿਹੜਾ ਇੰਨਾ ਕੁ ਤਕੜਾ ਕਰ ਦੇ ਕਿ ਅਗਲੇ ਸਾਲ ਜਦੋਂ ਦੀਵਾਲੀ ਆਵੇ ਤਾਂ ਉਹ ਵੀ ਆਪਣੀ ਦੀਵਾਲੀ ਜਿਹੜੇ ਖੁਸ਼ੀ-ਖੁਸ਼ੀ ਮਨਾ ਸਕਣ।
ਉਹਨਾਂ ਦੇ ਘਰਾਂ ਤੱਕ ਅੱਜ ਵੀ ਦੀਵਾਲੀ?
ਬਿਲਕੁਲ, ਅੱਜ ਵੀ ਅਸੀਂ ਤਾਂ ਉੱਥੇ ਹੀ ਰਹਿੰਦੇ ਹਾਂ, ਰੋਜ਼ ਹੀ ajnala 'ਚ ਹੀ ਰਹਿੰਦੇ ਹਾਂ, ਆਪਣੇ ਬੰਦਿਆਂ ਨਾਲ ਹੀ ਰਹਿੰਦੇ ਹਾਂ ਵਿਚਾਰਿਆਂ ਨਾਲ। ਪਰ ਇਹੀ ਆ ਕਿ ਪਰਮਾਤਮਾ ਹੀ ਦੁਬਾਰਾ ਉਹਨਾਂ ਨੂੰ ਫੇਰ ਆਪਣੇ ਪੈਰਾਂ ਤੇ ਖੜਾ ਕਰੇ ਤਾਂ ਅਗਲੇ ਸਾਲ ਉਹ ਆਪਣੀ ਦੀਵਾਲੀ ਵਧੀਆ ਮਨਾਉਣ।
ਜੀ, ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਹੈ ਸਨ ਕੁਲਦੀਪ ਸਿੰਘ ਧਾਲੀਵਾਲ ਜੀ, ਜੋ ਕਿ ਸਾਬਕਾ ਮੰਤਰੀ ਜੋ ਨੇ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਰਹੇ ਨੇ, ਤੇ ਉਹਨਾਂ ਵੱਲੋਂ ਅੱਜ ਗੁਰੂ ਘਰ ਵਿਖੇ ਦਰਸ਼ਨਦਾਰੇ ਕੀਤੇ ਗਏ ਤੇ ਨਾਲ ਦੀ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਤੇ ਉਸ ਦੇ ਨਾਲ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਵਾਸਤੇ ਜਿਹੜਾ ਉਹਨਾਂ ਵੱਲੋਂ ਇੱਕ ਵੱਡੀ ਗੱਲ ਆਖੀ ਗਈ ਕਿ ਜਿਹੜੇ ਬੰਦੀ ਸਿੰਘ ਨੇ ਜਿਨ੍ਹਾਂ ਨੇ ਆਪਣੀ ਸਜ਼ਾ ਭੁਗਤ ਲਈ ਹੈ ਤਾਂ ਉਹਨਾਂ ਨੂੰ ਹੁਣ ਸਰਕਾਰ ਨੂੰ ਚਾਹੀਦਾ ਕਿ ਰਿਹਾ ਕਰ ਦਿੱਤਾ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।